ਖਰਚਾ ਵੀ 10,000 ਰੁਪਏ ਕਿੱਲੇ ਦਾ ਵੱਧ ਕਰਦਾ ਹੋਣਾ ਤੂੰ।
ਹੁੰਦਾ ਜੀ।
ਹੈਂ?
ਹਾਂ।
ਫੇਰ ਬਾਈ, ਜੇ ਤੇਰੇ 2 ਮਣ ਵੱਧ ਵੀ ਹੋ ਜੇ ਬਾਈ, ਮੈਨੂੰ ਤਾਂ ਵੀ ਨਹੀਂ ਉਹ ਹੈਗਾ। ਮੇਰੇ ਖੇਤ ਦੇ ਵਿੱਚ ਜ਼ਹਿਰ ਨਹੀਂ ਪਿਆ। ਹੁਣ ਲੋਕ ਕਲੋਰੋ ਹੈ ਬਾਈ, ਮੈਂ ਕਦੇ ਕਲੋਰੋ ਨਹੀਂ ਪਾਈ ਅੱਜ ਤੱਕ।
ਅਸੀਂ ਦੋ ਦੋ ਵਾਰੀ ਪਾਤੀ ਬਾਈ।
ਪਾਤੀ ਦੋ ਵਾਰੀ?
ਦੋ ਦੋ ਵਾਰੀ।
ਯਾਰ, ਦੋ ਵਾਰੀ ਕਲੋਰੋ ਬਾਈ ਯਾਰ।
ਦੋ ਦੋ ਵਾਰੀ।
ਤੇਰੀ ਬਾਈ, ਆਹੀ, ਓਹੋ ਹੋ ਹੋ ਹੋ। ਕਿਸਾਨ ਭਰਾਵੋ, ਇਹ ਜਿਹੜਾ ਤੁਸੀਂ ਪੈਸਟੀਸਾਈਡ ਹੈ, ਇਹ ਤੁਹਾਨੂੰ ਲੈ ਕੇ ਬੈਠੂਗਾ ਜੇ ਨਾ ਹਟੇ। ਅਵੇਅਰ ਹੋ ਜੋ। ਆ ਜਿਹੜੇ ਬਾਈ ਹਸਪਤਾਲ ਭਰੇ ਪਏ ਐ ਨਾ ਕਾਲੇ ਬਾਈ, ਇਹ ਐਵੇਂ ਨਹੀਂ ਭਰੇ ਪਏ, ਇਹ ਬਾਈ ਆ ਪੈਸਟੀਸਾਈਡਾਂ ਨੇ ਮਾਰਤੇ।
ਹਾਂ।
ਦੇ ਤੇਰੀ ਦੇ, ਲੈ ਤੇਰੀ ਦੇ ਬਾਈ ਯਾਰ, ਕਈ 2 ਮਣ ਵੱਧ ਹੋ ਜੂਗੀ ਯਾਰ, ਹੈਂ? ਸਮਝ ਤੋਂ ਬਾਹਰ ਹੈ ਲੋਕਾਂ ਦਾ। ਸਮਝ ਹੋ ਜੋ ਬਾਈ, ਅਵੇਅਰ ਹੋ ਜੋ ਪੰਜਾਬੀਓ, ਪਛਤਾਓਗੇ ਨਹੀਂ ਬਾਈ। ਭੁੱਲ ਜੋ ਵੀ ਬੱਚੇ ਹੋ ਜਾਣਗੇ। ਆ ਬਾਈ ਤੁਹਾਨੂੰ ਸਾਰੀਆਂ ਮਾਰਨ ਦੀਆਂ ਤਿਆਰੀਆਂ ਨੇ ਬਾਈ, ਭੁੱਲ ਜੋ ਤੁਹਾਡੇ ਬੱਚੇ ਹੋ ਜਾਣਗੇ ਬਾਈ। ਕੂਕ ਕੂਕ ਕੇ ਲੋਕ ਲੱਖੇ ਸਿਧਾਣੇ ਵਰਗੇ ਮਰ ਗਏ, ਲੋਕ ਸੁਣਦੇ ਨਹੀਂ ਹੈਗੇ ਬਾਈ।
ਨਹੀਂ ਸੁਣਦੇ ਬਾਈ।
ਹੈਂ?
ਨਹੀਂ ਸੁਣਦੇ।
ਫੇਰ ਵੀ ਨਹੀਂ ਸੁਣਦੇ। ਵੈਸੇ ਇੱਕ ਝੋਨਾ ਦਿਖਦਾ 100 ਮਣ, ਕਿੱਡੀ ਗੱਲ ਹੈ ਯਾਰ, ਜੇ 5 ਮਣ ਉਹ ਹੋ
ਹਾਂ, ਬਸ ਮਾੜਾ।